ਪਿੰਡ ਚੋਂ ਠਾ ਠਾ ਚੱਲੀਆਂ ਗੋਲੀਆਂ ਇਹਨੂੰ ਅਦਾਬ ਦੀ ਮੈਂ ਨਹੀਂ ਤੇਰੇ ਨਾਲ ਗੱਲ ਕਰਦੀ ਮੁਰ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ ਲਈ ਮੈਂ ਤੁਹਾਡੇ ਘਰੇ ਆ ਜਾਊਗਾ ਕਿ ਨਾ ਤੂੰ ਗੱਲ ਕਰਾਈ ਤਾਂ ਤੇ ਲੁੱਟਿਆ ਪੂਰਾ ਪਿੰਡ ਪਏ ਕੀਨੇ ਇਹ ਤਾਂ ਉਹਨੇ ਮੈਸੇਜ ਚ ਦਿਖਾਉਣ ਗਿਆ ਸੀ ਜਿਵੇਂ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਂਦਾ ਇਹ ਤੇ ਤੁਹਾਨੂੰ ਕੀ ਪਤਾ ਸੀਗਾ ਵੀ ਉਹ ਗਾਂ ਬਦੂਖ ਲਈ ਬੈਠਾ ਉਹ ਪਹਿਲਾਂ ਹੀ ਸਾਡ ਡੰਗਾ ਚਾ ਚਲਦੀ ਬੈਠਾ ਗਾ ਨੂੰ ਮਾਹੁੰਦੀਆਂ ਗਲਤ ਮੈਸੇਜ ਨੂੰ ਲੈ ਕੇ ਹੋਇਆ ਕਾਂਡ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾ ਗਾ ਜੀ ਹਾਂ ਤਸਵੀਰਾਂ ਪੰਜਾਬ ਦੇ ਇੱਕ ਜ਼ਿਲ੍ਹੇ ਦੀਆਂ ਨੇ ਜਿੱਥੇ ਕੀ ਇੱਕ ਵੱਡਾ ਕਾਂਡ ਹੋ ਗਿਆ ਤੇ ਤਸਵੀਰਾਂ ਦੇ ਵਿੱਚ ਕੀਨੇ ਪੌਂਦੀ ਹੋਈ ਤੇ ਵਰਲਾਪ ਕਰਦੀ ਹੋਈ ਇਹੋ ਮਹਿਲਾਏ ਜਿਸ ਤੇ ਸਿਰ ਤੋਂ ਉਹ ਤੇ ਬੱਚਿਆਂ ਦੇ ਪਿਤਾ ਦਾ ਸਾਇਆ ਉੱਠ ਚੁੱਕਿਆ ਤੇ ਕੋਲ ਬੈਠੇ ਹੋਏ ਇਹ ਬੱਚੇ ਆਪਣੇ ਪਿਓ ਨੂੰ ਗਵਾ ਚੁੱਕੇ ਨੇ ਪਰਪਾਰ ਦੇ ਵਿੱਚ ਕੀਰਨੇ ਪੈ ਰਹੇ ਨੇ ਤੇ ਤੇ ਬੱਚਿਆਂ ਤੇ ਛੇਰਿਆਂ ਦੇ ਉੱਪਰ ਸਹਿਮ ਨਜ਼ਰ ਆ ਰਿਹਾ ਤੇ ਤਸਵੀਰਾਂ ਦੇ ਵਿੱਚ ਘਰ ਦੇ ਟੁੱਟੇ ਹੋਏ ਸ਼ੀਸ਼ੇ ਤੇ ਪੁਲਿਸ ਹੀ ਪੁਲਿਸ ਵੀ ਨਜ਼ਰ ਆ ਰਹੀ ਹੈ ਤੇ ਪਿੰਡ ਪੂਰੇ ਤਰੀਕੇ ਦੇ ਨਾਲ ਛੌਣੀ ਦੇ ਵਿੱਚ ਤਬਦੀਲ ਹੋ ਗਿਆ ਦਰاصل دیر ਰਾਤ ਇੱਕ معمولی ਵਿਵਾਦ ਦੇ ਉਪਰੰਤ ਗੋਲੀ ਚੱਲੀ ਹੈ ਤੇ ਜਿਸਤੇ ਚਲਦਿਆਂ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਪਿੰਡ ਦੇ ਹੀ ਇੱਕ ਨੌਜਵਾਨ ਦੇ ਵੱਲੋਂ ਦੋ ਪਰਾਵਾਂ ਦੇ ਉੱਪਰ ਫਾਇਰ ਕੱਢੇ ਗਏ ਨੇ ਤੇ ਜਿਸਤੇ ਚਲਦਿਆਂ ਇੱਕ ਬਰਾਦੀ ਮੌਤ ਹੋ ਗਈ ਹੈ ਜਦਕਿ ਦੂਜਾ ਪੂਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ ਤੇ ਪਰਿਵਾਰ ਤਾਂ ਰੋ ਰੋ ਕੇ ਬੁਰਾ ਹਾਲ ਹੈ ਦਰਅਸਲ ਜਿਸ ਵੇਲੇ ਇਹ ਸਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਉਸ ਵੇਲੇ ਬੂਟਾ ਸਿੰਘ ਯਾਨੀ ਕਿ ਮ੍ਰਿਤਕ ਆਪਣੇ ਭਰਾ ਮਨਦੀਪ ਸਿੰਘ ਦੇ ਨਾਲ ਬਲਵਲ ਸਿੰਘ ਦੇ ਘਰ ਉਸ ਵੱਲੋਂ ਭੇਜੀ ਗਲਤ ਮੈਸੇਜ ਦੇਖੋੜ ਦੇ ਲਈ ਪਹੁੰਚਦਾ ਹੈ ਤੇ ਜਿਦ ਤੋਂ ਰਾਤ ਕਹਾ ਸੁਣੀ ਹੋ ਜਾਂਦੀ ਹੈ ਤੇ ਗੋਲੀ ਚੱਲ ਜਾਂਦੀ ਹੈ ਮੇਰੇ ਘਰੋਂ ਲਈਦਾ ਨਾ ਬੁੱਕਤਾ ਹੈ ਮੇਰਾਂ ਪੰਜ ਕੁੜਗਾ ਪੰਜਾਂ ਦਾ ਛੋਟਾ ਮੇਰਾ ਮੁੰਡਾ ਹੈ ਤੇ ਮੇਰੇ ਦੇਵਰ ਦੇ ਘਰ ਵਾਲੀ ਨੂੰ ਮੈਸੇਜ ਕਰੀ ਜਾਂਦਾ ਸੀਗਾ ਕਹਿੰਦਾ ਤਾਂ ਮੇਰੇ ਨਾਲ ਗੱਲ ਕਰ ਲਾ ਇਹ ਆਦੀ ਮੈਂ ਮੰਨੂ ਨੂੰ ਦੱਸੂਗੀ ਆਦੀ ਮੈਂ ਮੰਨੂ ਬੋਨੇ ਮੰਨ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ ਆਦੀ ਮੈਂ ਮੰਨੂ ਦੇ ਘਰੋਂ ਬੋਲਦੀ ਆ ਕਿ ਇਹ ਨੂੰ ਆਦੀ ਮੈਂ ਨਹੀਂ ਤੇ ਨਾਲ ਗੱਲ ਕਰ ਲਈ ਮੜ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ ਲਈ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੀ ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਪਿਆਰ ਨੂੰ ਇਹਨੇ ਦੱਸਤਾ ਨਹੀਂ ਨਾ ਗਿਆ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ ਤਾਂ ਫੋਨ ਲੈ ਕੇ ਉਹਨਾਂ ਦੇ ਘਰੇ ਉੱਠ ਗਿਆ ਕਹਿੰਦਾ ਮੈਂ ਉਹਨੂੰ ਵਿਖਾ ਕੇ ਉਹਨਾ ਮੈਂ ਸਬੂਤ ਲੈ ਕੇ ਜਾਣਾ ਨਾਲ ਵੀ ਤੂੰ ਸਾਡੇ ਘਰੇ ਕਿ ਮੈਸੇਜ ਕਿਉਂ ਕਰਦਾ ਹੈਗਾ ਤੇ ਮਗਰੇ ਹੀ ਮੈਂ ਜਾਪੜੀ ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ ਮੰਗਣਾ ਪਤੜ ਕੇ ਚੇਅਰਮੈਨਾਂ ਦੇ ਘਰੇ ਚੱਲਾਂਗੇ ਮੈਂ ਕਿ ਆਪਾਂ ਉਹਨੂੰ ਦੱਸਾਂਗੇ ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ ਇਹ ਤਾਂ ਉਹਨੇ ਮੈਸੇਜ ਚ ਟੈਕ ਦਿਖਾਉਣ ਗਿਆ ਸੀ ਜਿਵੇਂ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਂਦਾ ਇਹ ਤੇ ਤੁਹਾਨੂੰ ਕੀ ਪਤਾ ਸੀਗਾ ਵੀ ਉਹ ਗਾਂ ਬੰਦੂਕ ਲਈ ਬੈਠਾ ਉਹ ਪਹਿਲਾਂ ਹੀ ਸਾਡਾਂਗਾ ਚਾਚ ਚੜਦੀ ਬੈਠਾ ਸਾਨੂੰ ਮਾਫਦੀਆਂ ਤੁਹਾਡੇ ਕਿੰਨੇ ਬੱਚੇ ਮੇਰੇਆਂ 5 ਗੁੱਡੀਆਂ ਇੱਕ ਬڑا 6 ਬڑا ਉਹ ਤਾਂੁੰਦਾ ਇਹ ਸਿੰਪਲ ਪੰਜਾ 6 ਪੰਜਾ ਕੁੜੰਗਾ ਤੋਂ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਦੇ ਨਾਲ ਹਾਂਜੀ ਪਹਿਲਾਂ ਮੇਰੀ ਬੇਟੀ ਦੇ ਦੀ ਸ਼ਾਦੀ ਰਕਵਾਈ ਸੀਗੀ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾਗਾ ਮੇਰੇ ਘਰ ਵਾਲੇ ਦੇ ਸਿਰ ਤੇ 7:00 ਵਜੇ ਸੀਗੀ ਉਹਦੇ ਦਾਦਾ ਕਰਕੇ ਛੋਟੀ ਉਮਰ 'ਚ ਮੈਂ ਵਿਆਹ ਕਰਦੀ ਸੀਗੀ ਤੈਨੂੰ ਆਦਾ ਸੀ ਤੂੰ ਮੇਰੇ ਨਾਲ ਗੱਲ ਕਰ ਜਦੋਂ ਅਸੀਂ ਮਨਾ ਕਰ ਦਿੱਤਾ ਤਾਂ ਸਾਨੇ ਉਹਨੇ ਮੁੜ ਕੇ ਦੂਜਾਂ ਨੂੰ ਸ਼ਿਕਾਇਤ ਕਰਦੀ ਕਹਿੰਦਾ ਛੋਟੀ ਉਮਰ 'ਚ ਵਿਆਹ ਕਰੀ ਜਾਂਦੇ ਆ। ਉਦੋਂ ਇਸ ਵਾਰ ਦਾਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਸ਼ਦਾ ਦਾ ਮਾਹੌਲ ਬਣਿਆ ਹੋਇਆ ਤੇ ਇਸ ਗੋਲੀ ਕਾਂਡ ਦੇ ਚਲਦਿਆਂ ਬੱਚਿਆਂ ਦੇ ਚਿਹਰੇ ਵੀ ਸਵੇਂ ਗਏ ਨੇ ਤੇ ਪਰਪਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਪਿਆ। ਉਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਏ ਕਿ ਉਹਨਾਂ ਨੂੰ ਖੜਾਕ ਸੁਣਿਆ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਉਸ ਵਾਰਦਾਤ ਦੇ ਬਾਰੇ ਵਿੱਚ ਪਤਾ ਲੱਗਿਆ। ਕੀ ਕੀ ਕਰਨ ਵਾਲੇ ਦਾ ਕੀ ਨਾਮ ਹੈ? ਬੂਟਾ ਸਿੰਘ ਆ ਜੀ। ਬੂਟਾ ਸਿੰਘ। ਕਿੰਨੀ ਉਮਰ ਸੀ? ਕਿੰਨੇ ਬੱਚੇ ਪਰਿਵਾਰ ਕੀ? ਬੱਚੇ ਦੇ 5 ਕੁੜੀਆਂ ਇੱਕ ਮੁੰਡਾ ਮੁੰਡਾ ਛੋਟਾ ਜਿਹਾ। ਛੋਟੀਆਂ-ਛੋਟੀਆਂ ਕੁੜੀਆਂ। ਕੁੜੀ ਵੱਡੀ ਆ। ਕਿਹਦੇ ਵੱਲੋਂ ਗੋਲੀ ਮਾਰੀ ਗਈ? ਬਲਵਰ ਸਿੰਘ ਮਰ ਗਿਆ ਜੀ ਉਹਨਾਂ ਦਾ। ਪੁਰਾਣੀ ਕੋਈ ਰੰਜਿਸ਼ ਕੀ ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ ਕੋਈ ਇੰਨੀ ਜ਼ਿਆਦਾ ਹੈ ਨਹੀਂ ਕੋਈ ਪੁਰਾਣੀ ਮੋਟੀ ਸੀ ਹੁੰਦਾ ਇਹ ਦੇ ਬਲਵਰ ਕੀ ਕੰਮ ਕਰਦਾ ਜੀ ਦਾੜੀ ਟੱਪੇ ਦਾ ਹੀ ਕਰਦਾ ਜੀ ਹਾਂਜੀ ਇੱਕ ਘਟਨਾ ਕਿੱਥੇ ਹੋਈ ਹੈ ਜਿਹੜੀ ਘਰੇ ਹੋਈ ਹੈ ਇਹ ਕਿੰਦੇ ਘਰੇ ਇਹ ਜਸਕਰਨ ਸਿੰਘ ਆ ਜੀ ਜਸਕਰਨ ਸਿੰਘ ਦੇ ਘਰੇ ਆ ਬਲਵਰ ਸਿੰਘ ਆ ਜਿਹੜਾ ਉਹ ਜਸਕਰਨ ਸਿੰਘ ਦਾ ਲੜਕਾ ਹੈ ਜਿਹੜੇ ਮਤਲਬ ਕਿ ਵੈਕਪਨ ਨੇ ਫਾਇਰ ਕੀਤਾ ਉਹ ਦੱਸਦਾ ਕਿ ਉਹਦੇ ਡੈਡੀ ਦਾ ਸੀ ਆ ਜੀ ਬਲਵਰ ਸਿੰਘ ਦਾ ਬਲਵਰ ਸਿੰਘ ਇਹਦੀ ਉਮਰ ਹੋਊਗੀ 20 ਦੇ ਨੇੜੇ ਤੇ 20 22 ਬਸ ਇੱਥੇ ਹੋਊਗੀ ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅ ਦੇਖੋ ਜੀ ਅੱਜ ਅਸੀਂ ਹੁਣ ਮੌਜੂਦ ਹੈਗੇ ਹਾਂ ਪੁੱਲਰਪਿੰਡ ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਹੈ ਕਿ ਡਿਸੀਜ਼ਡ ਪਰਸਨ ਹੈ ਬੂਟਾ ਸ ਉਦੇ ਕੋਈ ਬੀਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ ਇਹਦੇ ਨਾਲ ਕੋਈ ਲਵ ਅਫੇਅਰ ਚੱਲ ਰਿਹਾ ਸੀ ਉਦੋਂ ਤੋਂ ਇਹਨਾਂ ਦੀ ਕੋਈ ਪੁਰਾਣੀ ਐਨਮੀਟੀ ਸੀ ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ ਇਹਨਾਂ ਦੀ ਕਹਾਣੀ ਸੁਣੀ ਹੋਈ ਹੈ ਉਸ ਤੋਂ ਗੱਲ ਇੱਥੇ ਵਧੀ ਕੀ ਉਹ ਬਲਬਰ ਨੇ ਤੇ ਫਾਇਰ ਕਰਤਾ ਜਿਹੜਾ ਬੂਟਾ ਹੈ ਉਹ ਇੱਥੋਂ ਅਪੀਅਰਸ ਟੂ ਬੀ ਡੈਡ ਉਹ ਸਿਵਲ ਹਸਪੀਟਲ ਤੇ ਪਹੁੰਚਿਆ ਜਾ ਚੁੱਕੇ ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਬੰਦੀਪ ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਉੱਥੋਂ ਬਾਅਦ ਹੁਣ ਉਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਅ ਨਹੀਂ ਕੰਮ ਤਾਂ ਇਹਨਾਂ ਦਾ ਕੋਈ ਡੈੜੀ ਮਜ਼ਦੂਰੀ ਦਾ ਹੀ ਕੰਮ ਸੀਗਾ ਜਿਹੜਾ ਜਿਹਦੇ ਤੇ ਅਲੀਗੇਸ਼ਨਸ ਲੱਗ ਰਹੇ ਆ ਲੜਕੇ ਤੇ ਅਕਿਊਜ਼ ਤੇ ਬਲਬਰ ਉਹ ਵੀ ਡੈੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਜਾਂ ਜ਼ਖਮੀ ਆ ਦੇਖੋ ਜੀ 2 ਪਰਸਨ ਆ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਆ ਇੱਕ ਜਿਹੜਾ ਪਰਸਨ ਹੈ ਬੂਟਾ ਸਿੰਘ ਉਹਨੂੰ ਅਸੀਂ ਭੇਜਿਆ ਉਹ ਅਪੀਅਰਸ ਟੂ ਬੀ ਡੈੱਡ ਹੈ ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ ਔਰ ਸੈਕੰਡ ਸੀ ਜਿਹੜਾ ਮਨਦੀਪ ਸਿੰਘ ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ ਉਹ ਪਹਿਲਾਂ ਅਸੀਂ ਇਸ ਹਸਪਤਲ ਐਡਮਿਟ ਕਰਵਾਤਾ ਸੀ ਉੱਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਵੈਪਨ ਕਿਹੜਾ ਵਰਤਿਆ ਗਿਆ ਪਤਾ ਲੱਗੂ ਅ ਵੈਪਨ ਜੀ ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ 12 ਬੋਰ ਦਾ ਫਾਇਰ ਹੋਇਆ ਕਿੰਨੇ ਫਾਇਰ ਹੋਏ ਕਿਸੇ ਤਰ੍ਹਾਂ ਪਤਾ ਨਹੀਂ ਕੋਈ ਫਾਇਰ ਦੋ ਫਾਇਰ ਹੋਏ ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ ਕੀਤਾ ਸਰ ਵੈਪਨ ਕੀ ਦਾ ਸਿਰੋ ਬਲਬਰ ਦਾ ਸੀ ਜਾਂ ਮੋਟਾ ਸਿੰਘ ਕਰਿਆ ਦਾ ਨਹੀਂ ਨਹੀਂ ਉਹ ਜੋ ਪਤਾ ਲੱਗਿਆ ਜਿਹੜਾ ਹੈ ਬਲਬਰ ਉਹਦੇ ਫਾਦਰ ਦਾ ਲਾਇਸੈਂਸਡ ਵੈਪਨ ਸੀਗਾ ਦੱਸ ਦੇ ਕਿ ਇਹ ਗੋਲੀकांड ਹੈ ਸ਼੍ਰੀ ਮੁਖਸਦ ਸਾਹਿਬ ਦੇ ਨਜ਼ਦੀਕੀ ਪਿੰਡ ਪੁੱਲਰ ਵਿਖੇ ਹੋਇਆ ਜਗਬਾਨੀ ਟੀਵੀ ਦੇ ਲਈ ਸ਼੍ਰੀ ਮੁਖਸਦ ਸਾਹਿਬ ਤੋਂ ਸੋਨੂ ਖੇੜਾ ਦੀ ਰੂਪੂ